ਇੱਥੇ ਗੁਰਲਾਲ ਘਨੌਰ ਆ, ਉਹਦੇ ਰਿਸ਼ਤੇਦਾਰ ਆ, ਮਾਈਨਿੰਗ ਦਾ ਕੰਮ ਕਰਦੇ ਆ। ਵੱਡਾ ਨੁਕਸਾਨ ਜਿਹੜਾ ਵਾ ਇੱਥੇ ਜਿਹੜਾ ਕੀਤਾ, ਆਪਣੀਆਂ ਆਪਣੇ ਟਰੈਕਟਰ ਲਿਆ ਕੇ, ਸਾਰੇ ਇਲਾਕੇ ਦੇ ਟਰੈਕਟਰ ਲਿਆਂਦੇ ਆ, ਟਰੈਕਟਰ ਲਿਆ ਕੇ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਸੀ ਜਿਹੜੀਆਂ ਸੀਗੀਆਂ, ਉਹ ਵੀ ਉਹਨੇ ਇੱਧਰ ਉੱਧਰ ਜਿਹੜੀਆਂ ਕੀਤੀ, ਜਿਹੜੀਆਂ ਵਧੀਆ ਟਰਾਲੀਆਂ ਜਿਹੜੀਆਂ ਸੀਗੀਆਂ, ਤਿੰਨ ਟਰਾਲੀਆਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ।
MLA ਪਹਿਲਾਂ ਚੋਰ ਹੀ ਤੇ ਹੁਣ ਤਾਂ ਸ਼ਰੇਆਮ ਦਿਖਣ ਡਿਆ ਪਿਆ ਵੀ ਉਹਨਾਂ ਕੋਲ ਸਮਾਨ ਸਾਰਾ ਨਿਕਲਣ ਡਿਆ, ਬਰਾਮਦ ਹੋਣ ਡਿਆ। ਹਾਥੀ ਇਹਨਾਂ ਦਾ ਸਰਕਾਰਾਂ ਨਾਲ ਸਾਰਾ। ਜਿੰਨੇ ਟਰਾਲੇ ਸੀ ਪੰਜ ਪੰਜ ਛੇ ਛੇ ਲੱਖ ਦੇ ਟਰਾਲੇ ਸਾਰੇ ਉਹਨਾਂ ਦੇ ਗਡਾਉਣਾ ਚਾਹੀਏ।
ਲੈ ਜਾਈਏ।
ਜੋ ਗੁਰਲਾਲ ਘਨੌਰ ਦੇ ਨਾਲ ਤੁਰੇ ਸੀ ਬੰਦੇ, ਉਹਨਾਂ ਉਹਦੇ ਰਿਸ਼ਤੇਦਾਰ ਜੋ ਹੈ, ਉਹਨਾਂ ਸਮਾਨ ਜਾ ਚੁੱਕ ਖੜਿਆ। ਜੋ ਲੋਕਾਂ ਦੇ ਏਸੀ, ਫਰਿੱਜਾਂ, ਕੂਲਰ, ਇਹ ਸਭ ਚੁੱਕ ਕੇ ਉਹਨਾਂ ਖੜਿਆ। ਟਰਾਲੀਆਂ ਲੋਕਾਂ ਦੀਆਂ ਇਹਨਾਂ ਖੜੀਆਂ ਨੇ। ਇਹ ਆਪ ਪਾਰਟੀ ਦੇ ਕਰਿੰਦਿਆਂ ਨੂੰ ਸ਼ਰਮ ਹੋਣੀ ਚਾਹੀਦੀ ਹੈ, ਭਗਵੰਤ ਮਾਨ ਨੂੰ ਸ਼ਰਮ ਹੋਣੀ ਚਾਹੀਦੀ ਹੈ।
ਆਪਾਂ MLA ਚੁਣਦੇ ਹਾਂ ਲੋਕਾਂ ਦੀ ਅਗਵਾਈ ਲਈ, ਤੁਸੀਂ ਜਿਵੇਂ ਕਹਿ ਰਹੇ ਹੋ ਕਿ MLA ਲੋਕਾਂ ਦੇ ਸਮਾਨ ਹੀ ਚੋਰੀ ਕਰਕੇ ਲੈ ਗਏ।
ਇਹ ਮਾੜੀ ਨੀਤ ਦੇ ਲੋਕ ਨੇ। ਇੰਨੇ ਬਦਲਾਅ ਲਿਆਉਣ ਦੀ ਬਜਾਏ ਪੰਜਾਬ ਦਾ ਬੇੜਾ ਗਰਕ ਕਰਤਾ ਨੇ। ਇਹ ਬੀ ਪਾਰਟੀ ਬਣ ਗਈ ਬੀਜੇਪੀ ਦੀ। ਗੁੰਡਾਗਰਦੀ ਪੰਜਾਬ 'ਚ, ਨਸ਼ਾ ਪੰਜਾਬ ਦੇ ਵਿੱਚ, ਇਹਦੀ ਦੇਣ ਹੋਇਆ ਸਭ ਤੋਂ ਜ਼ਿਆਦਾ। ਜੋ ਪੰਜਾਬ ਇਸ ਟਾਈਮ ਬਲਦੀ ਅੱਗ ਵਿੱਚ ਝੁਲਸ ਰਿਹਾ ਪੰਜਾਬ ਪੂਰਾ, ਦੇਣ ਕਿਹਦੀ? ਭਗਵੰਤ ਮਾਨ ਤੇ ਕੇਜਰੀਵਾਲ ਦੀ। ਉਹਦੇ ਵਿੱਚ ਐਲ ਈ ਡੀ ਲੱਗੀ, ਫਰਿੱਜ ਲੱਗੀ, ਕੂਲਰ ਹੀ, ਦੋ ਪੱਖੇ ਹੀ, ਦਸ ਬੈੱਡ ਲੱਗੇ ਸੀ ਅੰਦਰ, ਉਹ ਵਿੱਚ ਗੱਦੇ ਪਏ ਸੀ, ਚਾਦਰਾਂ ਪਈਆਂ, ਰਜਾਈਆਂ ਪਈਆਂ ਸਾਡੀਆਂ। ਕੋਈ ਚੀਜ਼ ਨਹੀਂ ਮਿਲੀ, ਜਨਰੇਟਰ ਨਹੀਂ ਮਿਲਿਆ, ਮੋਟਰਸਾਈਕਲ ਨਹੀਂ ਮਿਲਿਆ, ਇਹ ਚੀਜ਼ ਸਾਡੀ ਨਹੀਂ ਮਿਲੀਆਂ ਹੈਗੀਆਂ। ਇਹਨੇ ਕਰੋੜਾਂ ਦਾ ਸਮਾਨ ਨੁਕਸਾਨ ਕੀਤਾ ਸਾਡਾ। ਇਹਨੂੰ ਇਹ ਚੀਜ਼ ਦਾ ਖਮਿਆਜ਼ਾ ਭੁਗਤਣਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹਨੂੰ ਇਹੋ ਜਿਹਾ ਗੁੱਸਾ ਵਸਕਾਵਾਂ ਜਿੰਨੀ ਵਾਰ ਯਾਦ ਰੱਖੇ। ਪਹਿਲਾਂ ਜੋ ਸਰਕਾਰਾਂ ਨੇ ਕੀਤਾ ਸੀਗਾ ਉਹ ਖਮਿਆਜ਼ਾ ਭੁਗਤ ਚੁੱਕੀਆਂ ਨੇ, ਪਰ ਇਹ ਐਤਕਾਂ ਇਹ ਭੁਗਤੇਗੀ ਖਮਿਆਜ਼ਾ। ਇਹਨੂੰ ਲੱਗ ਜੂਗਾ ਪਤਾ ਵੀ ਅੱਗੋਂ ਕੀ ਹੋਣਾ ਕੀ ਨਹੀਂ ਹੋਣਾ। ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਉਹਨਾਂ ਨੂੰ, ਪਿੰਡਾਂ ਤੋਂ ਬਾਹਰ ਅਸੀਂ ਬੋਰਡ ਲਾ ਦੇਣੇ ਵੀ ਕੋਈ ਵੀ ਪਾਰਟੀ ਦਾ ਬੰਦਾ ਸਾਡੇ ਪਿੰਡ 'ਚ ਨਾ ਵੜੇ। ਇਹਨਾਂ ਦਾ ਉਹ ਜਲੂਸ ਕੱਢਾਂ ਜਿੰਨੀ ਯਾਦ ਰੱਖਣਗੇ। ਇਹ ਇਹ ਸਾਡੇ ਟਰਾਲੀਆਂ, ਟਰੈਕਟਰ, ਜਹਾਜ਼ ਨੇ ਕਿਸਾਨਾਂ ਦੇ। ਅਸੀਂ ਇਹਨਾਂ ਸਿਰ ਤੇ ਜੀਂਦੇ ਹਾਂ, ਸਾਡੀ ਇਹੋ ਸਾਰੀ ਪ੍ਰਾਪਰਟੀ ਹੈ। ਉਹ ਡੀਆਈ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਡੀਆਈ ਸਾਹਿਬ ਤੁਸੀਂ ਕਹਿੰਦੇ ਕੋਈ ਨਾ ਹੀਰਾ ਰੋਟੀ ਨਾ ਦੋ ਦਿਨ ਖਾ, ਆਪਣੇ ਪਰਿਵਾਰ ਨੂੰ ਰੋਟੀ ਨਾ ਦੇ, ਫਿਰ ਅਗਾਂ ਤੇਰਾ ਪਰਿਵਾਰ ਕੋਈ ਨੂਰ ਹੀਰਾ ਕੀ ਹੈ, ਤੂੰ ਰੋਟੀ ਕਿੱਥੋਂ ਖਾਏਗਾ?
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਗੁਰਲਾਲ ਘਨੌਰ ਦੇ ਰਿਸ਼ਤੇਦਾਰ MLA?
ਵੇਖੋ ਜੀ, ਜਿਹੜੇ ਇੱਧਰ ਵਾਲੇ ਲੋਕ ਜਿਹੜੇ ਸੀਗੇ, ਲੋਕਲ ਲੋਕ ਜਿਹੜੇ ਸੀਗੇ, ਤੇ ਉਹਨਾਂ ਨੇ ਹੀ ਇਹ ਸਾਰਾ ਕੁਝ ਦੱਸਿਆ ਵੀ ਇਹ ਇਹ ਜਿਹੜਾ ਸ਼ਟਰ ਕਿਹਦਾ ਵਾ, ਇੱਥੇ ਕਿਹਦਾ ਕੰਮ ਹੋ ਰਿਹਾ ਵਾ, ਕਿੰਨੇ ਕਰਾਇਆ, ਕੀ ਹੋਇਆ।
ਹਾਂ, ਹੂੰ। ਬੀਤੀ ਰਾਤ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਟਰਾਲੀਆਂ ਇੱਕ ਵਰਕਸ਼ਾਪ ਦੇ ਵਿੱਚ ਖੜੀਆਂ ਹੁੰਦੀਆਂ ਤੇ ਰੌਲਾ ਪੈਂਦਾ ਹੈ ਕਿ ਉਹ MLA ਗੁਰਲਾਲ ਘਨੌਰ ਦੇ ਰਿਸ਼ਤੇਦਾਰ ਦੀ ਵਰਕਸ਼ਾਪ ਹੈ ਜਿਹਦੇ ਵਿੱਚ ਟਰਾਲੀਆਂ ਖੜੀਆਂ। ਉਹ ਬਜ਼ੁਰਗ ਸਾਡੇ ਨਾਲ ਨੇ ਜਿਹੜੇ ਰਾਤ ਉੱਥੇ ਮੌਜੂਦ ਸੀ, ਜਿਹੜੇ ਉੱਥੋਂ ਟਰਾਲੀਆਂ ਵੇਖ ਕੇ ਆਏ ਆ, ਕੀ ਟਰਾਲੀਆਂ ਮਿਲ ਗਈਆਂ, ਨਹੀਂ ਮਿਲ ਗਈਆਂ, ਕਿੱਥੇ ਸੀ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਉਹ ਮਾਮਲਾ ਕੀ ਹੈ ਜੀ ਉਹ ਸਾਰਾ ਟਰਾਲੀਆਂ ਵਾਲੇ ਸ਼ਿਫਟ?
ਮਾਮਲਾ ਜੀ ਵੇਖੋ, ਸਰਕਾਰ ਨੇ ਜਿਹੜਾ ਇਹ ਕੰਮ ਜਿਹੜਾ ਘਿਨਾਉਣਾ ਕੀਤਾ ਵਾ, ਇਹ ਬੜਾ ਮਾੜਾ ਤੇ ਨਿੰਦਣਯੋਗ ਵਾ ਵੀ ਜਦੋਂ ਵੀ ਕੋਈ ਕੋਈ ਐਕਸ਼ਨ ਕਰਨਾ ਹੋਵੇ ਉਹਨੂੰ ਪਹਿਲਾਂ ਨੋਟਿਸ ਦਿੱਤਾ ਜਾਂਦਾ, ਕਿਉਂਕਿ ਇੱਥੇ ਕਿਸਾਨਾਂ ਨੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਸੀਗੇ, ਉਹਨਾਂ ਦਾ ਬਹੁਤ ਜ਼ਿਆਦਾ ਇੱਥੇ ਸਮਾਨ ਸੀਗਾ ਤੇ ਬੜੀਆਂ ਟਰਾਲੀਆਂ ਸੀਗੀਆਂ, ਜਿਹਦਾ ਐਡਾ ਵੱਡਾ ਨੁਕਸਾਨ ਹੋਇਆ ਤੇ ਉਹ ਨੁਕਸਾਨ ਜਿਹੜਾ ਵਾ ਉਹ ਭਰੂਗਾ ਕੌਣ?
ਹਾਂਜੀ। ਹੂੰ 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 ਹਾਂ
ਤੇ ਇਹਦੇ ਵਿੱਚ ਚੱਲਦਿਆਂ ਹੋਇਆਂ ਲੁਕਵੇਂ ਰੂਪ ਦੇ ਵਿੱਚ ਜਿਹੜੇ ਭਗਵੰਤ ਮਾਨ ਦੇ ਜਿਹੜੇ ਲੀਡਰ ਜਿਹੜੇ ਉਹਨੇ ਜਿਹੜੇ ਬਣਾਏ ਆ, ਉਹਨਾਂ ਦੇ ਕਿਸੇ ਰਿਸ਼ਤੇਦਾਰ ਆ। ਤੇ ਇਹ ਵੇਖੋ ਜੀ, ਇਹ ਜਿਹੜਾ ਇੱਥੇ ਗੁਰਲਾਲ ਘਨੌਰ ਵਾ, ਹਾਂਜੀ, ਉਹ ਉਹਦੇ ਰਿਸ਼ਤੇਦਾਰ ਆ, ਮਾਈਨਿੰਗ ਦਾ ਕੰਮ ਕਰਦੇ ਆ।
ਕਿਹੜੇ ਲੀਡਰ ਦੇ ਰਿਸ਼ਤੇਦਾਰ ਦੇ? ਹਾਂ ਹੂੰ
ਉਹਨਾਂ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਵਾ ਇੱਥੇ ਜਿਹੜਾ ਕੀਤਾ, ਆਪਣੀਆਂ ਆਪਣੇ ਟਰੈਕਟਰ ਲਿਆ ਕੇ ਤੇ ਸਾਰੇ ਇਲਾਕੇ ਦੇ ਟਰੈਕਟਰ ਲਿਆਂਦੇ ਆ। ਟਰੈਕਟਰ ਲਿਆ ਕੇ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਸੀ ਜਿਹੜੀਆਂ ਸੀਗੀਆਂ, ਉਹ ਵੀ ਉਹਨੇ ਇੱਧਰ ਉੱਧਰ ਜਿਹੜੀਆਂ ਕੀਤੀਆਂ, ਜਿਹੜੀਆਂ ਵਧੀਆ ਟਰਾਲੀਆਂ ਜਿਹੜੀਆਂ ਸੀਗੀਆਂ, ਘੱਟੋ ਘੱਟ ਵੀ ਉਹ ਪੰਜ ਪੰਜ ਲੱਖ ਦੀ ਟਰਾਲੀ ਸੀਗੀ।
ਹਾਂ
ਉਸ ਪੰਜ ਲੱਖ ਦੇ ਉੱਤੇ ਡੇਢ ਡੇਢ ਲੱਖ ਰੁਪਈਆ ਲੋਕਾਂ ਨੇ ਜਿਹੜਾ ਸੀਗਾ ਕਿਸਾਨਾਂ ਨੇ ਪੈਸਾ ਲਾਇਆ ਸੀਗਾ ਵੀ ਰਹਿਣ ਬਸੇਰਾ ਆਪਣਾ ਜਿਹੜਾ ਬਣਾਉਣ ਵਾਸਤੇ। ਤੇ ਉਹ ਜਿਹੜੀਆਂ ਚੰਗੀਆਂ ਟਰਾਲੀਆਂ, ਜਿਹੜੀਆਂ ਚੋਣਵੀਆਂ ਟਰਾਲੀਆਂ ਜਿਹੜੀਆਂ ਸੀਗੀਆਂ, ਉਹ ਉਹਨੇ ਆਪਣੇ ਕਿਸੇ ਲਾਂਭੇ ਖੜ ਕੇ ਕੋਈ ਵਰਕਸ਼ਾਪ ਉਹਦੇ ਉੱਥੇ ਸੀਗੀ, ਉਹਦੇ ਵਿੱਚ ਜਿਹੜੀਆਂ ਤਿੰਨ ਟਰਾਲੀਆਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ ਤੇ ਜਿਹਦੇ ਵਿੱਚੋਂ ਦੋ ਜਿਹੜੇ ਸੀਗੇ ਬੰਦੇ ਜਿਹੜੇ ਸੀਗੇ ਕਿਸਾਨ ਵੀਰ ਜਿਹੜੇ ਆਗੂ ਸੀਗੇ, ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਸਾਨੂੰ ਉੱਥੋਂ ਬਰਾਮਦ ਹੋਈਆਂ। ਇੱਕ ਟਰਾਲੀ ਜਿਹੜੀ ਆ ਉਹਦਾ ਕੋਈ ਵੀ ਵਾਲੀ ਵਾਰਸ ਜਿਹੜਾ ਨਹੀਂ ਆਇਆ।
ਨਹੀਂ ਆਇਆ। ਹੁਣ ਉੱਥੋਂ ਟਰਾਲੀਆਂ ਕਢਵਾ ਲਈਆਂ?
ਹਾਂਜੀ, ਸਾਡੀਆਂ ਟਰਾਲੀਆਂ ਜਿਹੜੀਆਂ ਸੀਗੀਆਂ ਉਹ ਬੰਦੇ ਪਾਣੀ ਕਿੱਥੇ ਦੇ ਆ, ਇੱਧਰ ਦੇ ਆ ਜਾਂ ਕਿੱਧਰ ਦੇ ਆ, ਤੇ ਉਹਨਾਂ ਦੀ ਟਰਾਲੀ ਤੇ ਸਾਡੀ ਟਰਾਲੀ ਜਿਹੜੀ ਗੁਰਦਾਸਪੁਰ ਦੀ ਸੀਗੀ, ਉਹ ਹੁਣ ਘਨੌਰ ਥਾਣੇ ਦੇ ਵਿੱਚ ਲੱਗੀਆਂ ਵਾ।
ਹੂੰ ਘਨੌਰ ਥਾਣੇ 'ਤੇ ਲੱਗੀਆਂ?
ਹਾਂਜੀ, ਘਨੌਰ ਥਾਣੇ 'ਚ।
ਅੱਛਾ, ਜਦੋਂ ਤੁਸੀਂ ਤੁਸੀਂ ਆਪ ਗਏ ਗਏ ਸੀ ਉੱਥੇ ਰਾਤ?
ਹਾਂ, ਆਪਾਂ ਉੱਥੇ ਗਏ ਆ ਮੌਕੇ ਦੇ ਉੱਤੇ।
ਕੀ ਦੇਖਿਆ ਉੱਥੇ ਜਾ ਕੇ?
ਉੱਥੇ ਜਾ ਕੇ ਜਦੋਂ ਦੇਖਿਆ ਵਾ, ਮਾਹੌਲ ਬੜਾ ਜਿਹੜਾ ਸੀਗਾ ਵੇਖਣ ਵਾਲਾ ਸੀ ਉਸ ਟਾਈਮ ਦੇ ਉੱਤੇ, ਬੜਾ ਗਰਮਾਇਆ ਹੋਇਆ ਮਾਹੌਲ ਸੀਗਾ।
ਹੂੰ ਹੂੰ
ਤੇ ਉੱਥੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਸੀਗੇ ਉੱਥੇ ਸੀਗੇ, ਜਿਹੜੇ ਹਰਿਆਣੇ ਵੱਲੋਂ ਜਿਹੜੇ ਸੀਗੇ, ਤੇ ਉਹਨਾਂ ਨੇ ਸਾਨੂੰ ਇੱਕ ਫੋਟੋ ਪਾਈ ਸੀਗੀ ਵੀ ਇਹ ਟਰਾਲੀਆਂ ਵਾ, ਇਸ ਤਰ੍ਹਾਂ ਦੀਆਂ ਟਰਾਲੀਆਂ ਵਾ, ਵਿੱਚ ਬੈੱਡ ਲੱਗਾ ਵਾ, ਤੇ ਬੈੱਡ ਜਿਹੜਾ ਸੀ ਉਹਨਾਂ ਨੇ ਪੁੱਟ ਕੇ ਜਿਹੜਾ ਸੀਗਾ ਥੱਲੇ ਸੁੱਟ ਦਿੱਤਾ ਸੀਗਾ। ਤੇ ਉਹਨਾਂ ਨੇ ਕਿਹਾ ਵੀ ਬੈੱਡ ਲੱਗੀ ਟਰਾਲੀ ਜਿਹੜੀ ਇੱਕ ਉੱਥੇ ਹੈਗੀ ਆ ਵੱਡੀ ਟਰਾਲੀ। ਤੇ ਜਦੋਂ ਆਪਾਂ ਫੋਟੋ ਦੇਖੀ ਆ, ਉਹ ਫੋਟੋ ਦੇ ਆਧਾਰ ਤੇ ਫਿਰ ਉਹ ਸਾਨੂੰ ਉੱਥੇ ਲੈ ਕੇ ਗਏ।
ਹੂੰ
ਤੇ ਰਾਤ ਸੀ, ਕਿੱਧਰੋਂ ਦੀ ਆਪਾਂ ਗਏ ਆ, ਕਿੱਧਰੋਂ ਦੀ ਨਹੀਂ ਗਏ, ਇਹ ਤੇ ਰਾਤ ਦੇ ਸਮੇਂ ਵਿੱਚ ਨਹੀਂ ਪਤਾ ਲੱਗਦਾ। ਇੰਨਾ ਜ਼ਰੂਰ ਹੈਗਾ ਵਾ ਵੀ ਉਹ ਟਰਾਲੀਆਂ ਜਿਹੜੀਆਂ ਸੀਗੀਆਂ ਉਹ ਜਿਹੜਾ ਸ਼ਟਰ ਬੰਦ ਹੋਇਆ ਸੀਗਾ, ਕਿਸੇ ਕੋਲੋਂ ਚਾਬੀਆਂ ਮੰਗਾਈਆਂ, ਕੌਣ ਸੀ ਕੌਣ ਨਹੀਂ ਸੀ ਇਸ ਗੱਲ ਦਾ ਕੋਈ ਨਹੀਂ ਸੀਗਾ ਪਤਾ।
ਹੂੰ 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 ਹੂੰ
ਤੇ ਉਹ ਸ਼ਟਰ ਦੀਆਂ ਚਾਬੀਆਂ ਲਿਆ ਕੇ ਤੇ ਏਐਸਆਈ ਤੇ ਹੋਰ ਜਿਹੜੇ ਅਧਿਕਾਰੀ ਜਿਹੜੇ ਸੀਗੇ ਪੁਲਿਸ ਦੇ, ਉਹਨਾਂ ਨੇ ਉਹ ਜਿਹੜਾ ਸ਼ਟਰ ਜਿਹੜਾ ਸੀ ਖੋਲ੍ਹਿਆ ਸੀਗਾ।
ਹੂੰ ਹੂੰ
ਜਦੋਂ ਸ਼ਟਰ ਖੋਲ੍ਹਿਆ, ਜਦੋਂ ਟਰਾਲੀਆਂ ਜਦੋਂ ਆਪਾਂ ਵੇਖੀਆਂ ਵਾ ਤੇ ਉਹ ਬਿਲਕੁਲ ਇੱਕ ਮਤਲਬ ਸਾਡੀ ਟਰਾਲੀ ਸੀਗੀ, ਇੱਕ ਦੂਸਰਾ ਜਿਹੜਾ ਸਾਡਾ ਕਿਸਾਨ ਵੀਰ ਸੀਗਾ ਕੋਈ, ਉਹ ਉਹਦੀ ਟਰਾਲੀ ਸੀਗੀ।
ਹੂੰ ਹੂੰ ਹੂੰ
ਇੱਕ ਟਰਾਲੀ ਜਿਹੜੀ ਸੀਗੀ ਉਹਦਾ ਕੋਈ ਵਾਲੀ ਵਾਰਸ ਨਹੀਂ ਸੀ ਆਇਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਗੁਰਲਾਲ ਘਨੌਰ ਦੇ ਰਿਸ਼ਤੇਦਾਰ MLA ਦੇ?
ਵੇਖੋ ਜੀ, ਜਿਹੜੇ ਇੱਧਰ ਵਾਲੇ ਲੋਕ ਜਿਹੜੇ ਸੀਗੇ, ਲੋਕਲ ਲੋਕ ਜਿਹੜੇ ਸੀਗੇ, ਤੇ ਉਹਨਾਂ ਨੇ ਹੀ ਇਹ ਸਾਰਾ ਕੁਝ ਦੱਸਿਆ ਵੀ ਇਹ ਇਹ ਜਿਹੜਾ ਸ਼ਟਰ ਕਿਹਦਾ ਵਾ, ਇੱਥੇ ਕਿਹਦਾ ਕੰਮ ਹੋ ਰਿਹਾ ਵਾ, ਕਿੰਨੇ ਕਿਰਾਇਆ, ਕੀ ਹੋਇਆ।
ਹਾਂ ਹੂੰ ਹੂੰ
ਹਾਂਜੀ, ਤੇ ਪਿਛਲੇ ਸਮੇਂ ਦੇ ਜਦੋਂ ਸਾਡਾ ਧਰਨਾ ਚੱਲਦਾ ਸੀਗਾ, ਉਦੋਂ ਵੀ ਗੁਰਲਾਲ ਘਨੌਰ ਨੇ ਆਪਣੇ ਚਹੇਤੇ ਜਿਹੜੇ ਜਿਹੜੇ ਸੀ ਲੋਕ ਜਿਹੜੇ ਸੀ ਕੌਲੀ ਚੱਟ ਲੋਕ ਜਿਹੜੇ ਸੀਗੇ, ਉਹ ਇੱਥੇ ਸਾਡੇ ਧਰਨੇ ਵਿੱਚ ਵੀ ਭੇਜੇ ਸੀਗੇ ਵੀ ਧਰਨਾ ਚੁਕਾਉਣ ਦੇ ਬਾਰੇ ਵਿੱਚ।
ਹੂੰ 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 ਅੱਛਾ, ਭੇਜਦੇ ਰਹੇ ਆ ਜੀ ਇਹ ਐਂ ਕਰਕੇ ਗੁਰਲਾਲ ਘਨੌਰ?
ਤੇ
ਹਾਂਜੀ, ਇਹਨਾਂ ਬੰਦੇ ਭੇਜੇ ਆ ਸਟੇਜ ਕੈਪਚਰ ਕਰਨ ਵਾਸਤੇ, ਪਰ ਅਸੀਂ ਅੱਗੋਂ ਕੈਪਚਰ ਸਟੇਜ ਨਹੀਂ ਹੋਣ ਦਿੱਤੀ।
ਠੀਕ ਹੈ। ਹੂੰ ਹੂੰ
ਇਹਨਾਂ ਪੂਰਾ ਜ਼ੋਰ ਲਾਇਆ, ਜੋ ਇਹਨਾਂ ਦੇ ਕੋਲੀ ਚੱਟ ਨਾਲ ਤੁਰੇ ਸੀਗੇ ਉਹਨਾਂ ਬਹੁਤ ਜ਼ੋਰ ਲਾਇਆ ਤੇ ਉਹਨਾਂ ਲੋਕਾਂ ਹੀ ਸਮਾਨ ਖੜਿਆ ਸਾਰਾ।
ਹੂੰ ਹੂੰ
ਜੋ ਗੁਰਲਾਲ ਘਨੌਰ ਦੇ ਨਾਲ ਤੁਰੇ ਸੀ ਬੰਦੇ, ਉਹਨਾਂ ਉਹਦੇ ਰਿਸ਼ਤੇਦਾਰ ਜੋ ਹੈ ਉਹਨਾਂ ਸਮਾਨ ਜਾ ਚੁੱਕ ਖੜਿਆ।
ਹੂੰ
ਜੋ ਲੋਕਾਂ ਦੇ ਏਸੀ, ਫਰਿੱਜਾਂ, ਕੂਲਰ ਇਹ ਸਭ ਚੁੱਕ ਕੇ ਉਹਨਾਂ ਖੜਿਆ।
ਹੂੰ ਹੂੰ
ਟਰਾਲੀਆਂ ਲੋਕਾਂ ਦੀਆਂ ਇਹਨਾਂ ਖੜੀਆਂ ਨੇ।
ਹੂੰ
ਇਹ ਆਪ ਪਾਰਟੀ ਦੇ ਕਰਿੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਮੈਂ ਇਹੋ ਜਿਹੇ ਕਰਿੰਦੇ ਰੱਖੇ ਆ।
ਹੂੰ ਹੂੰ ਹੂੰ
ਇਹ ਸਭ ਤੋਂ ਵੱਡੀ ਗੱਲ ਭਗਵੰਤ ਮਾਨ ਨੇ ਜੋ ਕੀਤਾ ਵਾ, ਇਹ ਬਹੁਤ ਮਾੜਾ ਘਿਨਾਉਣਾ ਹਰਕਤ ਕੀਤੀ ਹੈ।
ਹੂੰ ਹੂੰ
ਜੇ ਇਹਨੂੰ ਇਹ ਕੰਮ ਕਰਨਾ ਸੀਗਾ, ਸਾਨੂੰ ਪਹਿਲਾਂ ਦੋ ਐਲੀਮੈਂਟ ਦਿੰਦਾ ਵੀ ਆਪਣੇ ਸਮਾਨ ਲਿਆਓ, ਇਹੀ ਆਪਣਾ ਕਿਸਾਨਾਂ ਨੂੰ ਕਹਿੰਦਾ ਚਲੋ ਆਹੀ ਕੁਛ ਹੱਲ ਕਰ ਦੇ।
ਹੂੰ ਹੂੰ ਹੂੰ
ਇਹਨੇ ਕਰੋੜਾਂ ਦਾ ਸਮਾਨ ਨੁਕਸਾਨ ਕੀਤਾ ਸਾਡਾ, ਇਹਨੂੰ ਇਹ ਚੀਜ਼ ਦਾ ਖਮਿਆਜ਼ਾ ਭੁਗਤਣਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਹੂੰ
ਇਹਨੂੰ ਇਹੋ ਜਿਹਾ ਗੁੱਸਾ ਵਸਕਾਵਾਂਗੇ ਜਿੰਨੀ ਵਾਰ ਯਾਦ ਰੱਖੇ। ਪਹਿਲਾਂ ਜੋ ਸਰਕਾਰਾਂ ਨੇ ਕੀਤਾ ਸੀਗਾ ਉਹ ਖਮਿਆਜ਼ਾ ਭੁਗਤ ਚੁੱਕੀਆਂ ਨੇ, ਪਰ ਇਹ ਐਤਕਾ ਇਹ ਭੁਗਤੇਗੀ ਖਮਿਆਜ਼ਾ, ਇਹਨੂੰ ਲੱਗ ਜੂਗਾ ਪਤਾ ਵੀ ਅੱਗੋਂ ਕੀ ਹੋਣਾ ਕੀ ਨਹੀਂ ਹੋਣਾ।
ਹੂੰ ਹੂੰ
ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਉਹਨਾਂ ਨੂੰ, ਇਹਨਾਂ ਦੇ ਕਰਿੰਦਿਆਂ ਨੂੰ ਲੋਕਾਂ ਨੇ ਛਿੱਤਰ ਮਾਰਨੇ ਨੇ।
ਹੂੰ ਹੂੰ
ਆਈ ਸਰੇਆਮ ਚੈਲੰਜ ਕਰਦੇ ਹਾਂ, ਪਿੰਡਾਂ 'ਚ ਨਹੀਂ ਵੜਨ ਦਿਆਂਗੇ ਲੋਕਾਂ ਨੂੰ, ਆਪ ਪਾਰਟੀ ਦੇ ਮੈਂ ਕਰਿੰਦਿਆਂ ਨੂੰ ਨਹੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਜੋ ਇਹਨਾਂ ਸਾਡੇ ਕਿਸਾਨਾਂ ਨਾਲ ਸਾਡਾ ਜੋ ਇਹਨਾਂ ਨੇ ਤਹਿਸ ਨਹਿਸ ਕੀਤੀ ਹੈ, ਇਹਦਾ ਇਹਨੂੰ ਅਸੀਂ ਜਵਾਬ ਮੂੰਹ ਤੋੜ ਜਵਾਬ ਦੇਵਾਂਗੇ।
ਹੂੰ ਹੂੰ ਇਹ ਮਤਲਬ ਇਹ ਤੁਸੀਂ ਆਪਾਂ MLA ਚੁਣਦੇ ਆ ਲੋਕਾਂ ਦੀ ਅਗਵਾਈ ਲਈ, ਤੁਸੀਂ ਜਿਵੇਂ ਕਹਿ ਰਹੇ ਹੋ ਕਿ MLA ਲੋਕਾਂ ਦੇ ਸਮਾਨ ਹੀ ਚੋਰੀ ਕਰਕੇ ਲੈ ਗਏ।
ਇਹ ਮਾੜੀ ਨੀਤ ਦੇ ਲੋਕ ਨੇ।
ਹੂੰ
ਇਹ ਲੋਕਾਂ ਨੇ ਚੁਣ ਕੇ ਬਨਵੇਂ ਬਣਾਏ ਸੀਗੇ ਵੀ ਇਹਨੇ ਕਿਹਾ ਹੀ ਭਗਵੰਤ ਮੈਂ ਪੰਜਾਬ 'ਚ ਬਦਲਾਅ ਲਿਆਵਾਂਗਾ।
ਹੂੰ ਹਾਂ
ਇਹਨੇ ਬਦਲਾਅ ਲਿਆਉਣ ਦੀ ਬਜਾਏ ਪੰਜਾਬ ਦਾ ਬੇੜਾ ਗਰਕ ਕਰਤਾ ਇਹਨੇ।
ਹੂੰ
ਇਹ ਬੀ ਪਾਰਟੀ ਬਣ ਗਈ ਬੀਜੇਪੀ ਦੀ।
ਹੂੰ
ਇਹ ਦੋ ਤਿੰਨ ਦਿਨ ਕੇਜਰੀਵਾਲ ਆਪਣੇ ਪੰਜਾਬ 'ਚ ਰਹਿ ਕੇ ਮੀਟਿੰਗ ਕਰਕੇ ਇਹ ਉਹਦੇ ਕਹਿਣ 'ਤੇ ਇਹ ਕੰਮ ਹੋਇਆ ਜੋ ਹੋਇਆ ਆ, ਕਿਉਂਕਿ ਲੁਧਿਆਣਾ ਇਲੈਕਸ਼ਨ ਲੈਣ ਵਾਸਤੇ ਇਹਨਾਂ ਨੇ ਵੋਟਾਂ ਲੈਣ ਵਾਸਤੇ ਇਹ ਕੰਮ ਕੀਤਾ ਵੀ ਜਦੋਂ ਕਾਬਲ ਘਰਾਣੇ ਆ ਉਹਨਾਂ ਨੇ ਕਿਹਾ ਵੀ ਇਹ ਕੰਮ ਕਰੋ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ।
ਹੂੰ ਹਾਂ ਹਾਂ ਹੂੰ ਹੂੰ
ਇਹ ਕਾਬਲ ਘਰਾਣੇ 'ਚ ਉਤਰੀ ਹੈ ਸਰਕਾਰ, ਪੰਜਾਬ ਸਰਕਾਰ, ਇਹਨੂੰ ਇਹਦਾ ਖਮਿਆਜ਼ਾ ਜ਼ਰੂਰ ਭੁਗਤਾਵਾਂਗੇ, ਜ਼ਰੂਰ ਇਹਦਾ ਜਵਾਬ ਦੇਵਾਂਗੇ ਆਪਾਂ।
ਹੂੰ ਅੱਛਾ, ਮਤਲਬ ਤੁਸੀਂ ਮੈਂ ਉਸ ਅਸੀਂ ਉਸ ਦਿਨ ਰਾਤ ਇੱਥੇ ਸੀ ਜਦੋਂ ਇਹ ਚੱਕਿਆ ਗਿਆ, ਬਜ਼ੁਰਗਾਂ ਨੂੰ ਪੈਦਲ ਚੱਲ ਕੇ ਜਾਣਾ ਪਿਆ ਪਟਿਆਲੇ, ਰਾਜਪੁਰੇ ਜਾਣਾ ਪਿਆ। ਮਤਲਬ ਕਦੇ ਸੋਚਿਆ ਸੀ ਵੀ ਸਾਡੀਆਂ ਸਰਕਾਰਾਂ ਵੀ ਸਾਡੇ ਨਾਲ ਐ ਕਰਨਗੀਆਂ?
ਇਹ ਦਿਲ 'ਚ ਵਿਚਾਰ ਹੀ ਨਹੀਂ, ਕਿਉਂਕਿ ਸੋ ਇਹ ਕਿਸਾਨੀ ਦੇ ਵਿੱਚੋਂ ਹੀ ਉੱਠਿਆ ਸੀਗਾ। ਇਹ ਆਂਦਾ ਸੀ ਮੈਂ ਵੀ ਕਿਸਾਨ ਹਾਂ, ਮੈਂ ਕਿਸਾਨਾਂ ਦੇ ਨਾਲ ਹਾਂ, ਪਰ ਇਹ ਸਭ ਤੋਂ ਵੱਡਾ ਗੱਦਾਰ ਪੰਜਾਬ ਦਾ ਇਹ ਨਿਕਲਿਆ। ਪੰਜਾਬ ਦੀ ਬਰਬਾਦੀ ਵਿੱਚ ਹੱਥ ਸਭ ਤੋਂ ਜ਼ਿਆਦਾ ਭਗਵੰਤ ਮਾਨ ਦਾ। ਨਸ਼ਾ ਪੰਜਾਬ 'ਚ, ਗੁੰਡਾਗਰਦੀ ਪੰਜਾਬ 'ਚ, ਨਸ਼ਾ ਪੰਜਾਬ ਦੇ ਵਿੱਚ, ਇਹਦੀ ਦੇਣ ਹੋਇਆ ਸਭ ਤੋਂ ਜ਼ਿਆਦਾ। ਜੋ ਪੰਜਾਬ ਇਸ ਟਾਈਮ ਬਲਦੀ ਅੱਗ ਵਿੱਚ ਝੁਲਸ ਰਿਹਾ ਪੰਜਾਬ ਪੂਰਾ, ਦੇਣ ਕਿਹਦੀ? ਭਗਵੰਤ ਮਾਨ ਤੇ ਕੇਜਰੀਵਾਲ ਦੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਪੰਜਾਬ ਸਾਡਾ, ਪੰਜਾਬ ਦੇ ਲੋਕ ਬਚਾ ਲਈਏ, ਪੰਜਾਬ ਦੀ ਕਿਸਾਨੀ ਬਚਾ ਲਈਏ। ਇਹ ਪੰਜਾਬ ਨੂੰ ਲੁੱਟਣ ਵਾਸਤੇ ਬੈਠੇ ਆ। ਇਸ ਕਰਕੇ ਅਸੀਂ ਕਹਿੰਦੇ ਆ ਸਰਕਾਰ ਨੂੰ, ਭਗਵੰਤ ਮਾਨ ਨੂੰ ਕਹਿੰਦੇ ਵੀ ਆਪਣੇ ਆਪ ਸੁਧਾਰ ਲਿਆ, ਚੰਗਾ ਰਹੇਗਾ ਤੇ ਆਉਣ ਵਾਲੇ ਸਮੇਂ 'ਚ ਤੈਨੂੰ ਤੇਰੇ ਮੂੰਹ ਤੋੜ ਜਵਾਬ ਦਾਂਗੇ ਤੇਰਾ ਅਸੀਂ।
ਜਿਵੇਂ ਹੁਣ ਜਿਵੇਂ ਕਿਸਾਨਾਂ ਨਾਲ ਹੋਏ- ਇੱਕ ਜਿਵੇਂ ਤੁਹਾਡਾ ਵੀ ਹੋਇਆ ਜੀ ਕੁਛ?
ਸਾਡੀਆਂ ਟਰਾਲੀਆਂ ਗੁੰਮ ਹੋਈਆਂ, ਉਹ ਮਿਲ ਗਈਆਂ ਸਾਡੀਆਂ।
ਮਿਲ ਗਈਆਂ?
ਇੱਕ ਉੱਥੋਂ ਮਿਲੀ ਆ ਤੇ ਆਪਣੇ ਚੋਂ ਲਾਲ ਘਨੌਰ ਦੇ ਗੋਦਾਮ ਚੋਂ।
ਉੱਥੋਂ ਤੁਹਾਡੀ ਵੀ ਉੱਥੋਂ ਮਿਲੀ ਹੈ?
ਹਾਂਜੀ ਹਾਂਜੀ।
ਮਤਲਬ ਤੁਸੀਂ ਕਿਵੇਂ ਮੰਨਦੇ ਹੋ ਵੀ ਜਿਹੜਾ MLA ਦੇ ਅ, ਦੁ- ਅ, ਰਿਸ਼ਤੇਦਾਰਾਂ ਦੇ ਗਡਾਊਂਡ 'ਚ ਟਰਾਲੀਆਂ ਜਾਣਗੀਆਂ?
MLA ਪਹਿਲਾਂ ਚੋਰ ਸੀ ਤੇ ਹੁਣ ਤਾਂ ਸ਼ਰੇਆਮ ਦਿਖਣ ਡਿਆ ਪਿਆ ਵੀ ਉਹਨਾਂ ਕੋਲ ਸਮਾਨ ਸਾਰਾ ਨਿਕਲਣ ਡਿਆ, ਬਰਾਮਦ ਹੋਣ ਡਿਆ।
ਹੂੰ
ਹਾਥੀ ਇਹਨਾਂ ਦਾ ਸਰਕਾਰਾਂ ਨਾਲ ਸਾਰਾ।
ਮਤਲਬ ਉਹਨਾਂ ਨੂੰ ਲੱਗਿਆ ਵੀ ਚੰਗੇ ਟਰਾਲੇ ਆ, ਇਹਨਾਂ ਨੂੰ ਲੈ ਜਾਈਏ।
ਜਿੰਨੇ ਟਰਾਲੇ ਜੀ ਪੰਜ ਪੰਜ ਛੇ ਛੇ ਲੱਖ ਦੇ ਟਰਾਲੇ ਸਾਰੇ ਉਹਨਾਂ ਦੇ ਗਡਾਉਣਾ ਚ ਆ ਜੀ।
ਦੁੱਖ ਹੋਇਆ ਮਨ ਨੂੰ ਵੀ ਯਾਰ ਆਹ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁੱਖ ਹੋਇਆ ਜੀ।
ਵੀ ਆਹ ਅਸੀਂ ਚੁਣੇ ਸੀ, ਇਹ ਸਾਡਾ ਹੀ ਸਮਾਨ ਨੂੰ ਪੈ ਗਏ।
ਹਾਂ, ਸਾ- ਸਾਨੂੰ ਪੈ ਗਏ ਜੀ।
ਹੂੰ।
ਹਾਂਜੀ।
ਮਤਲਬ ਟਰਾ- ਇੱਕ ਇੱਥੇ ਐਸ ਐਸਪੀ ਸਾਹਿਬ ਸੀਗੇ, ਐਸ ਸੌਰੀ ਡੀਆਈਜੀ ਸਾਹਿਬ ਸੀ ਉਹਨਾਂ ਅ, ਨਾ ਡੀ ਸਿੱਧੂ ਸਾਹਿਬ ਨਹੀਂ, ਉਹ ਸੀਗੇ ਦੂਜੇ ਹਰਮਨਵੀਰ ਗਿੱਲ। ਉਹਨਾਂ ਨੂੰ ਕਿਸੇ ਨੇ ਪੁੱਛਿਆ ਜੀ ਇੱਥੋਂ ਟ- ਕਿਸਾਨਾਂ ਦਾ ਸਮਾਨ ਚੋਰੀ ਹੋ ਰਿਹਾ। ਉਹ ਕਹਿੰਦੇ ਕੋਹੇਨੂਰ ਹੀਰਾ ਇੱਥੇ ਉਹਨਾਂ ਦਾ। ਇਹ ਤੁਹਾਡੀਆਂ ਟਰੈਕਟਰ ਟਰਾਲੀਆਂ ਤੁਹਾਡੇ ਲਈ ਕੀ ਕੋਹੇਨੂਰ ਹੀਰੇ ਤੋਂ ਘੱਟ ਹੈ?
ਨਹੀਂ ਜੀ, ਕੋਈ ਨੂਰ ਹੈ ਜੀ, ਸਾਡੇ ਸੰਦ ਦਾ ਸਾਡੇ ਜਹਾਜ਼ ਹੈ ਜੀ, ਇਹ ਕੋਈ ਨੂਰ ਤੋਂ ਘੱਟ ਨਹੀਂ ਹੈ।
ਇਹਨਾਂ ਦੇ ਆਸਰੇ ਤੁਰੇ ਫਿਰਦੇ ਹੋ?
ਬਿਲਕੁਲ ਜੀ, ਬਿਲਕੁਲ। ਹਾਂਜੀ।
ਮਤਲਬ ਜਦੋਂ ਇਹ ਟਰਾਲੀਆਂ ਤੁਸੀਂ ਕਿਹਾ ਵੀ ਉੱਥੇ ਲੱਗੀ ਦੇਖੀ, ਮਤਲਬ ਇਹ ਦੇਖਿਆ ਵੀ ਮਤਲਬ ਜਿਹੜੇ ਵਿਧਾਇਕਾਂ ਨੂੰ ਅਸੀਂ ਚੁਣਿਆ ਵੀ ਸਾਡੀ ਰਾਖੀ ਕਰਨਗੇ, ਪੰਜਾਬ ਦੀ ਤਰੱਕੀ ਕਰਨਗੇ, ਉਹ ਹੁਣ ਚੋਰੀਆਂ ਨੂੰ ਪੈ ਗਏ।
ਹਾਂਜੀ ਹਾਂਜੀ ਜੀ, ਸ਼ਰੇਆਮ ਚੋਰੀਆਂ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਜੀ ਛੀਂਪੱਟੀ ਪਿੰਡ ਆ ਜੀ।
ਛੀਂਪੱਟੀ।
ਹਾਂ, ਹਾਂਜੀ, ਗੁਰਦਾਸਪੁਰ।
ਮਾਝੇ ਵਾਲੇ ਹੋ? ਗੁਰਦਾਸਪੁਰ। ਮਤਲਬ ਆਪ ਆ ਵਾੜ ਖੇਤ ਨੂੰ ਖਾਣ ਲੱਗ ਗਈ
ਜੀ, ਵਾੜ ਹੀ ਖੇਤ ਨੂੰ ਖਾ ਰਹੀ ਹੈ, ਕਿਉਂਕਿ ਇਹਨਾਂ ਨੇ ਪੰਜਾਬ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਮਾਸਟਰ ਦਾ ਮੁੰਡਾ ਵਾਂ, ਮੈਂ ਕਿਸਾਨੀ 'ਚੋਂ ਉੱਠਿਆ ਵਾਂ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਧਰਨਿਆਂ 'ਚੋਂ ਨਿਕਲਿਆ ਵਾਂ, ਪਰ ਮੌਕੇ ਤੇ ਆਣ ਕੇ ਇੰਨੀ ਇਹਨੇ ਗੱਦਾਰੀ ਕੀਤੀ ਪੰਜਾਬ ਨਾਲ ਤੇ ਕਿਸਾਨਾਂ ਦਾ ਕੀ ਰਿਹਾ, ਦੁਸ਼ਮਣ ਨਿਕਲਿਆ ਕਿਸਾਨਾਂ ਦਾ। ਜੇ ਕਿਸਾਨਾਂ ਨਾਲ ਹੀ ਕਿਸਾਨਾਂ ਖੜਾ ਹੁੰਦਾ, ਸਾਨੂੰ ਦੱਸਦਾ ਵੀ ਆ ਵੀ ਆਈ ਉੱਥੇ ਆਈ ਰੋਡ ਖਾਲੀ ਕਰਾਉਣਾ ਵਾ, ਸਾਨੂੰ ਦੇ ਸਾਹਿਬ ਤੋਂ, ਚਲੋ ਅਸੀਂ ਕੋਈ ਨਾ ਕੋਈ ਸਮਾਨ ਤੇ ਕੰਮ ਆਪਣਾ ਲੈ ਕੇ ਜਾਂਦੇ। ਇਹ ਸਾਡੇ ਟਰਾਲੀਆਂ ਟਰੈਕਟਰ ਜਹਾਜ਼ ਨੇ ਕਿਸਾਨਾਂ ਦੇ, ਅਸੀਂ ਇਹਨਾਂ ਸਿਰ ਤੇ ਜੀਨੇ ਆ, ਸਾਡੀ ਇਹੋ ਸਾਰੀ ਪ੍ਰਾਪਰਟੀ ਹੈ। ਉਹ ਡੀਆਈ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਡੀਆਈ ਸਾਹਿਬ ਤੁਸੀਂ ਕਹਿੰਦੇ ਕੋਈ ਨਾ ਹੀਰਾ ਰੋਟੀ ਨਾ ਦੋ ਦਿਨ ਖਾ, ਆਪਣੇ ਪਰਿਵਾਰ ਨੂੰ ਰੋਟੀ ਨਾ ਦੇ, ਫਿਰ ਕਹਿੰਦਾ ਤੇਰਾ ਪਰਿਵਾਰ ਕੋਈ ਨੋਰ ਹੀਰਾ ਕੀ ਹੈ, ਤੂੰ ਰੋਟੀ ਕਿੱਥੋਂ ਖਾਏਗਾ? ਉਹ ਖਾਏਗਾ, ਤੂੰ ਨੋਟ ਹੀ ਖਾਏਗਾ। ਡੀਆਈ ਸਾਹਿਬ ਡੀਆਈ ਸਾਹਿਬ ਨੂੰ ਦੱਸਦੇ ਅਸੀਂ, ਸਾਡੀ ਗੱਲ ਸੁਣ ਕੇ ਸਾਨੂੰ ਡੀਆਈ ਸਾਹਿਬ ਜਵਾਬ ਦੇ ਵੀ ਜੇ ਤੁਸੀਂ ਰੋਟੀ ਨਹੀਂ ਖਾਂਦੇ ਤੇ ਫੇਰ ਮੰਨ ਲੈਣੇ ਕਿਸਾਨ ਨਹੀਂ ਤੁਸੀਂ। ਜੇ ਰੋਟੀ ਖਾਂਦੇ ਤਾਂ ਫਿਰ ਤੁਸੀਂ ਕਿਉਂ ਇਹ ਗੱਲਾਂ ਕਰਦੇ ਜੇ? ਸ਼ਰਮ ਹੋਣੀ ਚਾਹੀਦੀ ਇਹਨਾਂ ਲੋਕਾਂ ਨੂੰ।
ਹੁਣ ਪਿੰਡਾਂ 'ਚ ਆਉਣਗੇ ਲੀਡਰ ਵੋਟਾਂ ਲੈਣ, ਸਵਾਲ ਹੋਣਗੇ ਪਿੰਡਾਂ 'ਚ ਤੁਹਾਡੇ?
ਪਿੰਡਾਂ ਸਵਾਲ, ਪਿੰਡਾਂ 'ਚ ਵੜਨ ਨਹੀਂ ਦੇਵਾਂਗੇ ਇਹਨਾਂ ਨੂੰ। ਪਿੰਡਾਂ ਤੋਂ ਬਾਹਰ ਅਸੀਂ ਬੋਰਡ ਲਾ ਦੇਣੇ ਵੀ ਕੋਈ ਵੀ ਪਾਰਟੀ ਦਾ ਬੰਦਾ ਸਾਡੇ ਪਿੰਡ 'ਚ ਨਾ ਵੜੇ।
ਹੂੰ
ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿੰਨੀ ਯਾਦ ਰੱਖਣਗੇ ਇਹ, ਖਾਸ ਕਰਕੇ ਆਮ ਪਾਰਟੀ ਵਾਲੇ ਭਗਵੰਤ ਮਾਨ ਦੇ ਜਿਹੜੇ ਕਰਿੰਦੇ ਜਿਹੜੇ ਪਿੰਡਾਂ 'ਚ ਵੜਨਗੇ।
ਹੂੰ ਮਾਝੇ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਸੀ ਪਾਰਟੀ ਦਾ ਇਹਦਾ।
ਮਾਝਾਂ ਵੀ ਚਲੋ ਇਹਨਾਂ ਕਿਹਾ ਜੀ ਬਦਲਾਅ ਦੇਵਾਂਗੇ, ਪਰ ਸਾਡੇ ਇਲਾਕੇ 'ਚ ਫੇਰ ਵੀ ਬਦਲਾਅ ਇਹਨਾਂ ਨਹੀਂ ਆਇਆ।
ਹੂੰ ਹਾਂ ਹਾਂ
ਸਾਡੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਾਡੇ ਕਾਂਗਰਸ ਦਾ ਦੂਜਾ ਕੋਈ ਸਾਈ ਕਿਸੇ ਕੇ ਸਪੋਰਟ ਨਹੀਂ ਕਰਦੇ, ਲੇਕਿਨ ਫੇਰ ਵੀ ਕਾਂਗਰਸ ਦੇ ਜਿਹੜੇ ਸੱਤ ਐਮਐਲਏ ਬਣੇ ਹਨ, ਮੰਤਰੀ ਬਣੇ ਸੀਗੇ, ਇਹਨਾਂ ਦੋ ਇੱਕ ਤੋਂ ਦੋ ਹੀ ਵੋਟ ਮਿਲੀ ਗੁਰਦਾਸਪੁਰ ਵਿੱਚੋਂ।
ਹੂੰ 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 ਇੰਨੀ
ਆਈ ਕਿਸੇ ਪਾਰਟੀ ਸਪੋਰਟ ਨਹੀਂ ਕਰਦੇ, ਪਰ ਲੇਕਿਨ ਇਹ ਉੱਥੋਂ ਵੀ ਨਹੀਂ, ਸਾਡੇ ਮਾਝੇ ਲੋਕਾਂ ਨੂੰ ਪਤਾ ਵੀ ਇਹ ਗੱਦਾਰ ਆ ਸਾਲਾ, ਇਹਨੇ ਕੋਈ ਨਾ ਕੋਈ ਕਰਨਾ ਹੀ ਆ।
ਹੂੰ ਮਤਲਬ ਪਰ ਮਾਝੇ ਦੇ ਲੋਕ ਹੁਣ ਮਤਲਬ ਜਦੋਂ ਪਿੰਡਾਂ 'ਚ ਆਉਣਗੇ ਲੀਡਰ, ਉਦੋਂ ਪੁੱਛਣਗੇ ਵੀ ਯਾਰ ਸਾਡੇ ਨਾਲ ਕਿਉਂ ਕੀਤਾ?
ਇਹ ਪੁੱਛਾਂਗੇ ਜੀ ਇਹਨਾਂ ਨੂੰ, ਖੜ ਕੇ ਪੁੱਛਾਂਗੇ, ਘੇਰ ਕੇ ਪੁੱਛਾਂਗੇ ਉਹਨਾਂ ਨੂੰ, ਗਾਲੀ ਗਲੋਚ ਨਹੀਂ ਕਰਾਂਗੇ, ਇਹਨਾਂ ਕੋਲ ਸਵਾਲ ਜਵਾਬ ਮੰਗਾਂਗੇ, ਜਵਾਬ ਦਿਓ ਸਾਨੂੰ।
ਹਾਂ ਹੂੰ
ਅਸੀਂ ਜੀ ਪਿਛਲੇ ਟਾਈਮ ਦੇ ਉੱਤੇ ਜਿਹੜੇ ਸੀਗੇ ਵਿਰੋਧੀ ਧਿਰ ਦੇ ਦੇ ਵਿੱਚ ਜਿਹੜੇ ਬੈਠੇ ਸੀ, ਅਸੀਂ ਉਹਨਾਂ ਤੇ ਵੀ ਸਵਾਲ ਕੀਤੇ ਸੀਗੇ।
ਹਾਂ ਹਾਂ ਹਾਂ
ਇਹੋ ਜਿਹੀ ਗੱਲ ਕੋਈ ਨਹੀਂ ਆ। ਇਹ ਜਦੋਂ ਵੀ ਆਉਣਗੇ, ਜਿਹੜਾ ਵੀ ਆਵੇਗਾ, ਜਿਹੜਾ ਵਿਰੋਧ ਵਿਰੋਧੀ ਧਿਰ ਦੇ ਵਿੱਚ ਹੋਊਗਾ ਉਹ 'ਤੇ ਵੀ ਸਵਾਲ ਕਰਾਂਗੇ, ਤੇ ਜਿਹੜਾ ਮੌਜੂਦਾ ਜਿਹੜਾ ਹੋਏਗਾ ਤੇ ਉਹ 'ਤੇ ਵੀ ਆਪਾਂ ਉਹਨੂੰ ਤੇ ਆਪਾਂ ਘੇਰਾਂਗੇ ਜ਼ਰੂਰ।
ਉਹਦੇ ਵੀ ਸਵਾਲ ਘੇਰਾਂਗੇ।
ਹਾਂਜੀ, ਬਿਲਕੁਲ ਉਹਦੇ ਘੇਰਾਬੰਦੀ ਆਪਾਂ ਕਰਾਂਗੇ।
ਹੁਣ ਟਰਾਲੀ ਦੇ ਵਿੱਚੋਂ ਸਮਾਨ ਮਿਲ ਗਿਆ ਕਿ ਨੁਕਸਾਨ ਹੋ ਗਿਆ?
ਵੇਖੋ ਜੀ, ਜਿਹੜਾ ਆਪਾਂ ਬੈੱਡ ਲਾਇਆ ਸੀਗਾ ਉੱਥੇ ਬੜੇ ਵਧੀਆ ਤਰੀਕੇ ਦੇ ਨਾਲ ਰਹਿਣ ਵਾਸਤੇ, ਅੰਦਰ ਸੌਣ ਵਾਸਤੇ, ਉਹਨਾਂ ਨੇ ਸਾਰਾ ਪੁੱਟ ਕੇ ਪੁੱਟ ਕੇ ਥੱਲੇ ਸੁੱਟਿਆ ਸੀਗਾ।
ਹਾਂ ਹਾਂ ਹੂੰ ਹੂੰ
ਜਿਹੜੀਆਂ ਪਲਾਈਆਂ ਸੀਗੀਆਂ ਉਹ ਵੀ ਥੱਲੇ ਸੁੱਟੀਆਂ ਸੀ।
ਹੂੰ
ਚਲੋ ਮੌਕੇ ਤੇ ਸਾਨੂੰ ਉਹ ਮਿਲ ਗਿਆ ਸਮਾਨ।
ਮਿਲ ਗਿਆ ਸਮਾਨ।
ਹਾਂਜੀ।
ਜਿਵੇਂ ਏਸੀ ਸੀ, ਕੂਲਰ ਸੀ, ਕਿੰਨਾ ਕੁਛ ਸੀ ਇੱਥੇ, ਪੂਰਾ ਘਰ ਪਿੰਡ ਵਸਿਆ ਵਾ ਸੀ।
ਸਾਡਾ ਪੂਰਾ ਸ਼ੈੱਡ ਤੋੜ ਫੋੜ ਦਿੱਤਾ, ਉਹਦੇ ਵਿੱਚ ਐਲ ਈ ਡੀ ਲੱਗੀ, ਫਰਿੱਜ ਲੱਗੀ, ਕੂਲਰ ਸੀ, ਦੋ ਪੱਖੇ ਸੀ, ਦਸ ਬੈੱਡ ਲੱਗੇ ਸੀ ਅੰਦਰ, ਉਹ ਵਿੱਚ ਗੱਦੇ ਪਏ ਸੀ, ਚਾਦਰਾਂ ਪਈਆਂ, ਰਜਾਈਆਂ ਪਈਆਂ ਸਾਡੀਆਂ, ਕੋਈ ਚੀਜ਼ ਨਹੀਂ ਮਿਲੀ, ਜਨਰੇਟਰ ਨਹੀਂ ਮਿਲਿਆ, ਮੋਟਰਸਾਈਕਲ ਨਹੀਂ ਮਿਲਿਆ, ਇਹ ਚੀਜ਼ ਸਾਡੀ ਨਹੀਂ ਮਿਲੀਆਂ ਹੈਗੀਆਂ, ਸਭ ਖੁਰਦ ਬੁਰਦ ਹੋਈਆਂ ਜੀ, ਲੋਕ ਲੈ ਗਏ ਘਰਾਂ ਨੂੰ।
ਹਾਂ ਹਾਂ ਸਭ ਖੁਰਦ ਬੁਰਦ ਹੋ ਗਈਆਂ। ਹੂੰ ਹੂੰ
ਤੇ ਇਹ ਅਸੀਂ ਸਰਕਾਰ ਨੂੰ ਚਾਹੁੰਦੇ ਵੀ ਸਾਡੀ ਇਹ ਭਰਪਾਈ ਕੀਤੀ ਜਾਵੇ, ਜੇ ਸਾਡਾ ਨੁਕਸਾਨ ਹੋਇਆ ਕਿਸਾਨਾਂ ਦਾ ਉਹਦੀ ਭਰਪਾਈ ਕੀਤੀ ਜਾਵੇ, ਭਰਪਾਈ ਮੰਗਦੇ ਆ, ਸਾਡੀ ਉਹ ਭਰਪਾਈ ਕੀਤੀ ਜਾਵੇ, ਸਾਡਾ ਉਹ ਸਮਾਨ ਦਿੱਤਾ ਜਾਵੇ, ਨਹੀਂ ਤੁਹਾਨੂੰ ਭਰਪਾਈ ਦਾ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ ਜੀ ਮੌਜ, ਬਹੁਤ ਬਹੁਤ ਧੰਨਵਾਦ।
ਓਕੇ, thank you ਜੀ।
ਤਾਂ ਗੱਲਬਾਤ ਕੀਤੀ, ਇਹ ਉਹ ਕਿਸਾਨ ਨੇ ਜਿਨ੍ਹਾਂ ਦੀਆਂ ਟਰਾਲੀਆਂ ਗੁਰਲਾਲ ਘਨੌਰ ਦੇ ਰਿਸ਼ਤੇਦਾਰ ਦੇ ਘਰੋਂ ਜਿਹੜੀਆਂ ਗੋਦਾਮ ਚੋਂ ਮਿਲੀਆਂ ਨੇ, ਇਹ ਇਹਨਾਂ ਦਾ ਇਲਜ਼ਾਮ ਹੈ। ਤੇ ਇਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਨਹੀਂ ਸੀ ਕਿ ਸਾਡੇ ਨਾਲ ਸਰਕਾਰ ਐਂ ਕਰੂਗੀ, ਤੇ ਉਦੋਂ ਅਗਲੀ ਉਮੀਦ ਸਾਨੂੰ ਇਹ ਨਹੀਂ ਸੀ ਕਿ ਸਾਡੀਆਂ ਟਰਾਲੀਆਂ ਨੂੰ ਚੋਰੀ ਸਾਡੇ ਵਿਧਾਇਕ ਹੀ ਕਰਨਗੇ। ਤਾਂ ਬੜੀ ਸ਼ਰਮਨਾਕ ਗੱਲ ਜਿਹੜੀ ਇਹਨਾਂ ਨੇ ਦੱਸੀ ਹੈ ਜੀ, ਉਸ ਮੁਤਾਬਕ ਹੋਈ ਹੈ ਤਾਂ ਬਹੁਤ ਸ਼ਰਮਨਾਕ ਗੱਲ ਹੈ। ਤਾਂ ਸੋਚਣ ਦੀ ਲੋੜ ਹੈ ਇਸ ਚੀਜ਼ ਤੇ ਸਰਕਾਰ ਨੂੰ। ਬਾਕੀ ਗੁਰਲਾਲ ਘਨੌਰ ਦਾ ਵੀ ਪੱਖ ਇੱਥੇ ਜ਼ਰੂਰ ਲਵਾਂਗੇ।